ਫਗਵਾੜਾ ਸ਼ਹਿਰ ਅੰਦਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵਿੱਚ ਹੋ ਰਹੇ ਇਜ਼ਾਫੇ ਕਾਰਨ ਸ਼ਹਿਰ ਵਾਸੀ ਦਹਿਸ਼ਤ ਦੇ ਸਾਏ ਵਿੱਚ ਜਿਉਣ ਲਈ ਮਜਬੂਰ ਨੇ, ਜਿਸ ਕਾਰਨ ਇਹਨਾਂ ਲੋਕਾਂ ਵਿੱਚ ਪੁਲਿਸ ਖਿਲਾਫ ਭਾਰੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਨਜ਼ਦੀਕ ਪੁਲ ਹੇਠਾਂ ਉਤਰਦੇ ਸਾਰ ਹੀ ਸਥਿਤ ਬਦਵਾ ਮੋਬਾਈਲ ਦੀ ਦੁਕਾਨ ਤੇ, ਜਿੱਥੋਂ ਕਿ ਚੋਰ ਹਜ਼ਾਰਾਂ ਰੁਪਏ ਦੀ ਨਕਦੀ ਤੋਂ ਇਲਾਵਾ ਨਵੇਂ ਅਤੇ ਪੁਰਾਣੇ ਮੋਬਾਈਲਾਂ ਦੇ ਨਾਲ-ਨਾਲ ਰਿਪੇਅਰ ਲਈ ਆਏ ਫੋਨ ਵੀ ਚੋਰੀ ਕਰਕੇ ਫਰਾਰ ਹੋ ਗਏ। ਇੱਥੇ ਹੀ ਬਸ ਨਹੀਂ, ਚੋਰਾਂ ਨੇ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਤੋੜਦਿਆਂ ਡੀਵੀਆਰ ਵੀ ਆਪਣੇ ਨਾਲ ਲੈ ਗਏ। ਚੋਰੀ ਦੀ ਵਾਰਦਾਤ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਅਮਨ ਕੁਮਾਰ ਨੇ ਦੱਸਿਆ ਕਿ ਸਵੇਰੇ ਤੜਕਸਾਰ ਸਵਾ ਚਾਰ ਵਜੇ ਦੇ ਕਰੀਬ ਉਸ ਨੂੰ ਚੌਂਕੀਦਾਰ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਉਹ ਜਦੋਂ ਦੁਕਾਨ ਤੇ ਆਏ ਤਾਂ ਦੁਕਾਨ ਦਾ ਸ਼ਟਰ ਤੋੜਿਆ ਗਿਆ ਸੀ ਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ। ਉਨ੍ਹਾਂ ਕਿਹਾ ਕਿ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਨਕਦੀ, ਨਵੇਂ ਤੇ ਪੁਰਾਣੇ ਫੋਨ, ਰਿਪੇਅਰ ਵਾਲੇ ਫੋਨ ਤੋਂ ਇਲਾਵਾ ਡੀਵੀਆਰ ਆਪਣੇ ਨਾਲ ਲੈ ਗਏ, ਜਿਸ ਨਾਲ ਉਹਨਾਂ ਦਾ ਕਰੀਬ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਭਾਜੀ, ਕੀ ਨਾਮ ਆਪਣਾ?
ਅਮਨ ਕੁਮਾਰ ਜੀ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇਹ ਅੱਜ ਚੋਰੀ ਹੋਈ ਆ?
ਮਾਮਲਾ ਜੀ ਚੌਂਕੀ ਸ ਸਵਾ ਕੁ ਚਾਰ ਵਜੇ ਚੌਂਕੀਦਾਰ ਦਾ ਫੋਨ ਆਇਆ ਜੀ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੋਇਆ, ਸ਼ਟਰ ਟੁੱਟਾ ਹੋਇਆ ਵਾ। ਆਇਆ ਵਾ ਦੁਕਾਨ 'ਤੇ ਜੀ, ਦੇਖਿਆ ਸ਼ਟਰ ਚੱਕ ਵੀ ਹੋਇਆ, ਸਾਰਾ ਅੰਦਰ ਖਲਾਰਾ ਖਲੂਰਾ ਪਾਇਆ ਹੋਇਆ, ਗੱਲੇ ਗੁੱਲੇ ਸਾਰੇ ਛਾਣ ਮਾਰ ਕੀਤੇ ਹੋਏ ਆ। ਗੱਲੇ 'ਚ ਕੈਸ਼ ਪਿਆ ਸੀਗਾ, ਚਾਲੀ ਕੁ ਪੰਜਾਹ ਹਜ਼ਾਰ ਰੁਪਏ ਕੈਸ਼ ਸੀਗਾ, ਉਹ ਚੱਕ ਹੋਇਆ। ਸੈਕਿੰਡ ਹੈਂਡ ਫੋਨ ਥੋੜ੍ਹੇ ਜਿਹੇ ਪਏ ਸੀਗੇ, ਕੁਛ ਰਿਪੇਅਰ ਵਾਲੇ ਪਏ ਸੀਗੇ ਅਤੇ ਨਵੇਂ ਪਏ ਸੀਗੇ, ਸਾਰੇ ਫੋਨ ਚੱਕ ਹੋਏ ਆ ਜੀ।
ਅਤੇ ਲਗਭਗ ਟੋਟਲ ਨੁਕਸਾਨ ਕਿੰਨਾ ਕੁ ਹੋਇਆ?
ਲੱਖ ਤੋਂ ਡੇਢ ਲੱਖ ਦੇ ਵਿੱਚ ਨੁਕਸਾਨ ਹੋਇਆ ਜੀ।
ਅਤੇ ਕਸਟਮਰ ਦੇ ਸੀਗੇ ਫੋਨ?
ਕਸਟਮਰ ਦੇ ਫੋਨ ਸੀਗੇ ਜੀ, ਸੈਕਿੰਡ ਹੈਂਡ ਥੋੜ੍ਹੇ ਜਿਹੇ ਆਪਣੇ ਪਏ ਸੀਗੇ, ਨਵੇਂ ਇੱਕ ਦੋ ਨਵੇਂ ਫੋਨ ਬਾਹਰ ਰੱਖੇ ਹੋਏ ਸੀਗੇ, ਨਹੀਂ ਤਾਂ ਸਾਰੇ ਲੈ ਜਾਈਦੇ ਅਸੀਂ।
ਨਵੇਂ ਵੀ ਸੀਗੇ?
ਉਹ ਸੀ ਸੀ ਟੀ ਕੈਮਰੇ ਕੁਛ ਨਹੀਂ, ਕੈਮਰੇ ਡੀ ਵੀ ਆਰ ਸਾਰਾ ਲਾਹ ਕੇ ਲੈ ਗਏ ਜੀ, ਕੈਮਰੇ ਸਾਰੇ ਖਰਾਬ ਲਾਹ ਕੇ ਲੈ ਗਏ ਲੈ ਗਏ ਤੋੜ ਕੇ ਸਾਰੇ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ? ਇਹ ਕਿਸ ਰੋਡ ਦੇ ਉੱਪਰ ਦੁਕਾਨ ਆਪਣੀ?
ਹੁਸ਼ਿਆਰਪੁਰ ਰੋਡ 'ਤੇ ਜੀ, ਫਗਵਾੜਾ ਵਧਵਾ ਮੋਬਾਈਲ ਹਾਊਸ।
ਕਿਸ ਨਾਂ ਦੇ ਉੱਪਰ? ਅਤੇ ਸਰ, ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਹਜੇ ਤੱਕ ਆਏ ਨਹੀਂ ਹੈਗੇ। ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਹੈ ਪਰ ਆਏ ਨਹੀਂ।
ਕਿੰਨੇ ਕੁ ਵਜੇ ਕੀਤਾ ਸੀ ਫੋਨ?
ਅੱਧਾ ਘੰਟਾ ਹੋ ਗਿਆ ਕੀਤੇ ਨੂੰ ਉਹਨਾਂ ਨੂੰ।
ਸਰ, ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਜਾਂ ਮਤਲਬ ਕਿ
ਇਹ ਤਾਂ ਜੀ ਦਿਨ ਬਰ ਦਿਨ ਲੋਕਾਂ ਦੀਆਂ ਵੀ ਸੁਣਦੇ ਪਏ ਆ ਜੀ, ਸਾਡੇ ਵੀ ਹੋ ਗਿਆ ਜੀ। ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣਾ ਦੇਖੋ ਜੀ, ਜੋ ਵੀ ਹੈ ਇਸ ਚੀਜ਼ ਦਾ ਸੋਲਿਊਸ਼ਨ ਕੱਢੋ, ਨਹੀਂ ਤਾਂ ਇਹ ਤਾਂ ਦਿਨ ਬਰ ਦਿਨ ਵੱਧਦੀਆਂ ਵਧੀਆ ਜਾਣੀਆਂ ਵਾ।
ਸਰ, ਮਾਰਕੀਟ ਦੇ ਵਿੱਚ ਚੌਂਕੀਦਾਰ ਰੱਖਿਆ ਤੁਸੀਂ?
ਚੌਂਕੀਦਾਰ ਰੱਖਿਆ ਹੋਇਆ ਜੀ।
ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਚੋਰਾਂ ਨੂੰ ਜਲਦ ਹੀ ਕਾਬੂ ਕਰਕੇ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸੀ ਜਾਵੇਗੀ। ਇਸ ਦੌਰਾਨ ਮੋਬਾਈਲ ਸ਼ੋਪ ਵਾਲਿਆਂ ਵੱਲੋਂ ਬਣਾਈ ਗਈ ਐਸੋਸੀਏਸ਼ਨ ਦੇ ਮੈਂਬਰ ਸੁਨੀਲ ਮਦਾਨ ਨੇ ਚਿੰਤਾ ਜ਼ਾਹਰ ਕਰਦਿਆਂ ਜਿੱਥੇ ਪੁਲਿਸ ਦੀ ਕਾਰਗੁਜ਼ਾਰੀ ਤੇ ਚਿੰਤਾ ਪ੍ਰਗਟ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਪੁਲਿਸ ਨੂੰ ਇਨ੍ਹਾਂ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਦੁਕਾਨਦਾਰ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਉਣ ਲਈ ਜਲਦ ਹੀ ਕਾਰਵਾਈ ਕਰਨੀ ਚਾਹੀਦੀ ਹੈ।
ਹੁਸ਼ਿਆਰਪੁਰ ਰੋਡ ਤੇ ਵਧਵਾ ਮੋਬਾਈਲਸ, ਜਿੱਥੇ ਕਿ ਦੇਰ ਰਾਤਰੀ ਸ਼ਟਰ ਪੱਟ ਕੇ ਕੀਮਤੀ ਮੋਬਾਈਲ ਤੇ ਨਗਦੀ ਦੀ ਚੋਰੀ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਮ ਨਾਗਰਿਕ ਜਾਂ ਆਮ ਦੁਕਾਨਦਾਰ ਇਸ ਸਰਕਾਰ ਦੇ ਜਾਂ ਤੁਹਾਡੇ ਇਸ ਪ੍ਰਸ਼ਾਸਨ ਕਾਲ ਦੇ ਵਿੱਚ ਚੈਨ ਦੀ ਨੀਂਦ ਸੋ ਸਕਦਾ ਹੈ? ਮੈਨੂੰ ਨਹੀਂ ਲੱਗਦਾ ਕਿ ਵੀ ਤੁਸੀਂ ਕੋਈ ਆਪਣਾ ਹੀ ਫਰਜ਼ ਜਾਂ ਕੋਈ ਡਿਊਟੀਆਂ ਨਿਭਾ ਰਹੇ ਹੋ। ਜੇ ਨਿਭਾ ਰਹੇ ਹੁੰਦੇ ਤਾਂ ਆਹ ਹਾਲ ਨਾ ਹੁੰਦਾ ਜੋ ਪਿੱਛੇ ਤੁਸੀਂ ਦੇਖ ਰਹੇ ਹੋ ਨਕਸ਼ਾ। ਇਹ ਦੁਕਾਨ ਦਾ ਨਕਸ਼ਾ ਆ ਜਿਹੜਾ ਹੁਣ ਉਹ ਨਵਾਂ ਬਣਾ ਕੇ ਗਏ ਤੇ ਤੁਹਾਡੇ ਲਈ ਇੱਕ ਪ੍ਰਸ਼ਨ ਚਿੰਨ੍ਹ ਛੱਡ ਕੇ ਗਏ ਆ ਕਿ ਸ਼ਹਿਰ ਦੀ ਕੋਈ ਦੁਕਾਨ ਸੇਫ ਹੈ? ਆਏ ਦਿਨ ਰੋਜ਼ ਸ਼ਟਰ ਪੱਟ ਹੁੰਦੇ ਪਏ ਆ, ਰੋਜ਼ ਸ਼ਟਰ ਪੱਟ ਹੁੰਦੇ ਪਏ ਆ। ਇਨਸਾਨ ਇਸ ਵੇਲੇ ਗਰੀਬੀ ਦੀ ਰੇਖਾ ਤੋਂ ਨੀਚੇ ਜਾ ਰਿਹਾ, ਉੱਪਰ ਨਹੀਂ ਆ ਰਿਹਾ ਹੈਗਾ। ਦਿਨ ਰਾਤ ਕੰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ, ਪਰ ਇਹ ਚੋਰ ਆਉਂਦੇ ਆ। ਮੈਂ ਤਾਂ ਸਮਝਦਾ ਇਹ ਮਿਲੀ ਭਗਤ ਨਾਲ ਹੀ ਆ ਰਹੇ ਆ, ਅਦਰਵਾਈਜ਼ ਇੱਥੇ ਹਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਨਹੀਂ ਹੈਗਾ। ਸਾਰਾ ਸ਼ਹਿਰ ਇੱਥੇ ਇਕੱਠਾ ਹੋ ਗਿਆ, ਤੁਸੀਂ ਦੇਖੋਗੇ ਘੁਮਾ ਕੇ ਬਾਹਰ ਸਾਰੇ ਲੋਕ ਖੜੇ ਆ। ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਇਸ ਚੋਰੀ ਦੀ ਜੋ ਵੀ ਰੂਪਰੇਖਾ ਤੁਸੀਂ ਤੈਅ ਕਰਨੀ ਹੈ ਇਹਨੂੰ ਫੜਨ ਲਈ ਚੋਰਾਂ ਲਈ, ਉਹਨੂੰ ਜਲਦ ਤੋਂ ਜਲਦ ਤੈਅ ਕਰੋ ਤੇ ਸਾਨੂੰ ਇਹਦਾ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਇਹਨਾਂ ਦੀ ਰਿਕਵਰੀ ਕਰਵਾ ਕੇ ਦਿੱਤੀ ਜਾਵੇ।
ਸਰ, ਕਿਸ ਨਾਂ 'ਤੇ ਦੁਕਾਨ ਆ, ਕਿਸ ਰੋਡ ਦੇ ਉੱਪਰ ਹੈ?
ਹੁਸ਼ਿਆਰਪੁਰ ਰੋਡ ਤੇ ਦੁਕਾਨ ਹੈ, ਪੁਲ ਉਤਰਦੇ ਸਾਰ ਹੀ ਖੱਬੇ ਹੱਥ ਨੂੰ ਵਧਵਾ ਮੋਬਾਈਲ ਦੀ ਦੁਕਾਨ ਹੈਗੀ ਆ। ਇੱਥੇ ਮੋਬਾਈਲਸ ਨਵੇਂ ਪੁਰਾਣੇ ਰਿਪੇਅਰ ਸਭ ਕੀਤੇ ਜਾਂਦੇ ਆ।
ਸਰ, ਕੋਈ ਕੈਸ਼ ਵਗੈਰਾ ਵੀ ਲੈ ਕੇ ਗਏ ਆ?
ਕੈਸ਼ ਵੀ ਚੋਰੀ ਹੋਇਆ ਇਹਨਾਂ ਦਾ, ਇਹਦੇ ਗੱਲੇ 'ਚੋਂ ਕੈਸ਼ ਪਿਆ ਸੀ, ਰਾਤੀ ਪੇਮੈਂਟ ਆਈ ਸੀ ਇਹਨਾਂ ਕੋਲ, ਉਹ ਕੁਦਰਤੀ ਰੱਖ ਕੇ ਗਏ ਸੀ, ਉਹੀ ਕੈਸ਼ ਉਹ ਚੁੱਕ ਕੇ ਲੈ ਗਏ ਆ। ਨਾਲ ਜਿਹਨੇ ਰਿਪੇਅਰ ਕਰਨ ਵਾਲੇ ਮੋਬਾਈਲ ਸੀਗੇ, ਸੈਕਿੰਡ ਹੈਂਡ ਮੋਬਾਈਲ ਸੀਗੇ, ਉਹ ਸਾਰੇ ਚੁੱਕ ਕੇ ਗਏ ਹੈਗੇ।
ਸਰ, ਕੋਈ ਕੈਮਰੇ ਵਿੱਚ ਸੀ ਸੀ ਟੀ 'ਚ ਆਇਆ ਹੋਵੇ?
ਉਹ ਕੈਮਰਾ ਸੀਸੀਟੀਵੀ ਆਪਾਂ ਦੇਖ ਰਹੇ ਹਾਂ, ਉਹ ਡੀਵੀਆਰ ਹੀ ਪੱਟ ਕੇ ਲੈ ਗਏ ਆ। ਤੇ ਚੋਰ ਅੱਜ ਕੱਲ੍ਹ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਚੋਰ ਜਿੰਨਾ ਵੀ ਆ ਸਭ ਸਿਆਣਾ ਚੋਰ ਆ, ਹਾਈਟੈਕ ਚੋਰ ਆਉਂਦੇ ਹੈਗੇ।
ਅਤੇ ਪੁਲਿਸ ਕੰਪਲੇਂਟ ਕਰਤੀ ਹੈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ, ਬਟ ਹਜੇ ਤੱਕ ਕੋਈ ਸਾਨੂੰ ਨਜ਼ਰ ਨਹੀਂ ਆਇਆ।